ਕੀ ਨਾਮ ਹੈ?
ਮੈਂ ਡਾਕਟਰ ਮੀਨਾਕਸ਼ੀ ਸਿੰਗਲਾ, ਜ਼ਿਲ੍ਹਾ ਟੀਕਾਕਰਨ ਅਫਸਰ ਬਠਿੰਡਾ।
ਕੀ ਕਹਿਣਾ ਚਾਹੁੰਦੇ, ਅੱਜ ਨਵ ਜੰਮੀਆਂ ਲੜਕੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਲੋਹੜੀ ਵੀ ਮਨਾਈ ਜਾ ਰਹੀ ਹੈ?
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਜਿਹੜੀਆਂ ਧੀਆਂ ਹਨ, ਉਹ ਇੱਕ ਸਮਾਜ ਦਾ, ਪਰਿਵਾਰ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਰਹੀਆਂ ਹਨ। ਹਰ ਫੀਲਡ ਦੇ ਵਿੱਚ ਧੀਆਂ ਅੱਗੇ ਹਨ ਤੇ ਧੀਆਂ ਨੇ ਜੋ ਆਪਣੇ ਦੇਸ਼ ਦਾ ਨਾਮ ਉੱਚਾ ਕੀਤਾ ਹੈ, ਚਾਹੇ ਉਹ ਮੈਡੀਕਲ ਫੀਲਡ ਹੋਵੇ, ਚਾਹੇ ਉਹ ਸਾਇੰਸ ਦਾ ਫੀਲਡ ਹੋਵੇ, ਚਾਹੇ ਉਹ ਇੰਜੀਨੀਅਰਿੰਗ ਦਾ ਫੀਲਡ ਹੋਵੇ, ਹਰ ਫੀਲਡ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਧੀਆਂ ਅੱਗੇ ਹਨ। ਧੀਆਂ ਦੀ ਜਿਹੜੀ ਖੁਸ਼ੀ ਹੈਗੀ ਆ, ਉਹ ਅਵੱਲੀ ਹੁੰਦੀ ਹੈਗੀ ਹੈ। ਜਿਹੜੀਆਂ ਧੀਆਂ ਅੱਜ ਕੱਲ੍ਹ ਹਰ ਇੱਕ ਕੋਈ ਮਾਪੇ ਕਹਿਣ ਲੱਗ ਗਏ ਨੇ ਕਿ ਰੱਬਾ ਸਾਨੂੰ ਧੀ ਜ਼ਰੂਰ ਦੇਵੀਂ, ਕਿਉਂਕਿ ਧੀਆਂ ਜੋ ਦੁੱਖ ਸੁੱਖ ਸਾਂਝਾ ਕਰਦੀਆਂ ਹਨ, ਉਹ ਸ਼ਾਇਦ ਕਿਤੇ ਨਾ ਕਿਤੇ ਮੁੰਡਿਆਂ ਵੱਲੋਂ ਕਿਤੇ ਨਾ ਕਿਤੇ ਕਮੀ ਪੇਸ਼ੀ ਰਹਿ ਰਹੀ ਹੈ। ਇਸ ਦੇ ਲਈ ਧੀਆਂ ਦੀ ਜਿਹੜੀ ਖੁਸ਼ੀ ਹੈਗੀ ਹੈ, ਉਹ ਅਵੱਲੀ ਖੁਸ਼ੀ ਹੈਗੀ ਹੈ। ਲੋਕੀ ਧੀਆਂ ਦੇ ਜੰਮੇ ਤੋਂ ਲੋਹੜੀ ਮਨਾ ਰਹੇ ਹਨ, ਮਠਿਆਈਆਂ ਦੇ ਡੱਬੇ ਵੰਡ ਰਹੇ ਹਨ, ਉਸ ਤੋਂ ਇਲਾਵਾ ਜਸ਼ਨ ਮਨਾਏ ਜਾ ਰਹੇ ਹਨ। ਸੋ ਧੀਆਂ ਜਿਹੜੀਆਂ ਨੇਗੀਆਂ, ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ, ਮਤਲਬ ਧੀਆਂ ਜਿਹੜੀਆਂ ਨੇਗੀਆਂ, ਉਹ ਆਪਣੇ ਸਮਾਜ ਦਾ ਇੱਕ ਬਹੁਤ ਹੀ ਵੱਡਾ ਆਧਾਰ ਹਨ, ਜਿਹਦੇ ਉੱਤੇ ਉਹ ਜੇਕਰ ਧੀ ਜਿਹੜੀ ਪੜ੍ਹੀ ਲਿਖੀ ਹੋਏਗੀ ਤਾਂ ਹੀ ਆਪਣਾ ਸਮਾਜ ਅੱਗੇ ਵਧੇਗਾ। ਇਸ ਲਈ ਅਸੀਂ ਧੀ ਦੀ ਜੰਮੇ ਤੇ ਲੱਖ ਲੱਖ ਖੁਸ਼ੀਆਂ ਮਨਾ ਰਹੇ ਹਾਂ ਸਿਵਲ ਹਸਪਤਾਲ ਦੇ ਵਿੱਚ ਤੇ ਧੀਆਂ ਦੀ ਲੋਹੜੀ ਦੇ ਉੱਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਧੰਨਵਾਦ।